ਪੰਜਾਬ 'ਚ ਨਹੀਂ ਹੋਣੀ ਚਾਹੀਦੀ ਹੈਗੀ।
ਪੰਜਾਬ 'ਚ ਇਸ ਕਰਕੇ ਨਹੀਂ ਹੋਣੀ ਚਾਹੀਦੀ ਕਿ ਦਸਾਂ ਗੱਦੀਆਂ ਨੇ ਇੱਕ ਜ਼ੋਰ ਦੇ ਕੇ ਕਿਹਾ ਕਿ ਮਾਨਸ ਕੀ ਜ਼ਾਤ ਸਭੈ ਏਕੈ ਪਹਿਚਾਨਬੋ। ਉਹਨਾਂ ਨੇ ਸਾਰਿਆਂ ਨੂੰ ਪੰਗਤ ਵਿੱਚ ਬਿਠਾਇਆ ਸੀ, ਇਸੇ ਕਰਕੇ ਬਿਠਾਇਆ ਸੀ ਕਿ ਉੱਪਰ ਉੱਠੋ। ਉਹਨਾਂ ਨੇ ਗੁਰੂ ਵਾਲੇ ਵੀ ਤਦੇ ਬਣਾਇਆ ਸੀ ਕਿ ਇਸ ਤੋਂ ਬਾਅਦ ਫਿਰ ਕਾਸਟ ਕੂਸਟ ਦਾ ਨਾ ਨਾਮ ਲਿਓ। ਉਹ ਤਦੇ ਖਤਮ ਹੋਏਗੀ ਜੇ ਵਿਆਹ ਸ਼ਾਦੀਆਂ ਹੋਣਗੀਆਂ, ਰੋਟੀ ਬੇਟੀ ਦੀ ਸਾਂਝ ਹੋਏਗੀ। ਜੇ ਬੰਦੇ ਨੇ ਉਸ ਸਾਰਾ ਕੁਝ ਕਰਕੇ ਕਾਸਟਾਂ ਹੀ ਕਰਨੀਆਂ, ਕਾਸਟਿਜ਼ਮ 'ਚ ਹੀ ਵਿਸ਼ਵਾਸ ਕਰਨਾ, ਤੇ ਫਿਰ ਇੱਦਾਂ ਹੀ ਹਾਲ ਰਹਿਣਾ ਸਾਡਾ।
ਮੰਨ ਲਓ ਜੇ ਕਹਿੰਦੇ ਵੀ ਸਿੱਖਾਂ ਦੀ ਗੱਲ ਕਰੇ, ਕਹਿੰਦੇ ਅੱਛਾ ਮੰਤਰੀ ਜੱਟ ਸਿੱਖ ਹੋਣਾ ਚਾਹੀਦਾ।
ਨਹੀਂ, ਇਕੱਲੇ ਸਿੱਖਾਂ ਦੀ ਨਹੀਂ, ਹਿੰਦੂਇਜ਼ਮ 'ਚ ਵੀ ਕੱਟੜਤਾ ਬਥੇਰੀ ਆ।
ਨਹੀਂ, ਮੈਂ ਬਾਕੀ ਦੀ ਵੀ ਗੱਲ ਹਾਂ, ਮੈਂ ਕਿ ਪੰਜਾਬ 'ਚ ਸਿੱਖ, ਅੱਛਾ ਜੱਟ ਸਿੱਖ ਹੈਗੇ ਨੇ।
ਕਿਹੜਾ ਧਰਮ ਹੈ ਅੱਜ ਇਨਸਿਕਿਉਰ ਨਹੀਂ ਫੀਲ ਕਰਦਾ? ਇਸਲਾਮ ਆਪਣੇ ਧਰਮ ਦਾ ਫਿਕਰ ਕਰੀ ਜਾਂਦਾ ਹੈ। ਜੇ ਕੋਈ ਕਨਵਰਟ ਹੋ ਕੇ ਮੁਸਲਮਾਨ ਬਣ ਜਾਏ, ਐਵੇਂ ਪਾਰਟੀਆਂ ਕਰੀ ਜਾਂਦੇ ਆ। ਜੇ ਕੋਈ ਸਿੱਖੀ 'ਚ ਕੁਛ ਐਸਾ ਹੈਗਾ, ਉਹ ਵੀ ਸਾਨੂੰ ਦੇਖਣਾ ਚਾਹੀਦਾ। ਹਿੰਦੂਇਜ਼ਮ 'ਚ ਵੀ ਬੜੀ ਕੱਟੜਤਾ ਆ। ਕੁਛ ਮੰਦਰਾਂ 'ਚ ਦਲਿਤ ਨਹੀਂ ਜਾ ਸਕਦਾ, ਉਹ ਨਹੀਂ ਜਾ ਸਕਦਾ, ਇਹ ਨਹੀਂ ਜਾ ਸਕਦਾ। ਸਾਰੀ ਜਗ੍ਹਾ ਆ ਬੁਰੀ ਹਾਲਤ ਹੈ।
ਪੰਜਾਬ 'ਚ ਈਸਾਈਕਰਨ ਹੁੰਦਾ ਜਾ ਰਿਹਾ
ਕਿਹੜਾ ਧਰਮ ਹੈ ਜਿੱਥੇ ਰੂਹਾਨੀ ਰਹਿਬਰ ਨਹੀਂ ਆਏ? ਇਕੱਲੇ ਸਿੱਖਾਂ 'ਚ ਗੁਰੂ ਨਹੀਂ ਆਏ, ਬਾਕੀ ਕਿਤੇ ਅਵਤਾਰ ਆ ਗਿਆ, ਕਿਤੇ ਪੈਗੰਬਰ ਆ ਗਿਆ, ਕਿਤੇ ਔਲੀਏ ਪੀਰ ਔਲੀਏ ਆ ਗਏ, ਕਿਤੇ ਸੂਫੀ ਆ ਗਏ। ਸਮਝਿਆ ਕਿੰਨੇ ਆ? ਬਾਬੇ ਬੁੱਲੇ ਸ਼ਾਹ ਨੇ ਕਮਾਲ ਗੱਲ ਕੀਤੀ। ਉਹਨੇ ਕਿਹਾ ਹਿੰਦੂਆਂ ਦਾ ਰੱਬ ਚੜ੍ਹਦੇ ਪਾਸੇ, ਮੁਸਲਮਾਨਾਂ ਦਾ ਲਹਿੰਦੇ, ਆਸ਼ਿਕਾਂ ਦਾ ਰੱਬ ਚਾਰੇ ਪਾਸੇ, ਤੇ ਉਹ ਸਜਦੇ ਹੀ ਕਰਦੇ ਰਹਿੰਦੇ। ਉਹਨੇ ਕਿਹਾ, ਬੁੱਲੇ ਨੇ ਕਿਹਾ ਉੱਥੇ ਅਮਲਾਂ ਤੇ ਹੋਣੇ ਨੇ ਨਿਬੇੜੇ, ਜ਼ਾਤ ਤੇਰੀ ਨਹੀਂ ਉਹ ਪੁੱਛਣੀ।
ਨਿਬੇੜੇ।
ਜਦ ਅਸੀਂ ਉੱਠਾਂਗੇ ਹੀ ਨਹੀਂ ਜ਼ਾਤ ਪਾਤ ਤੋਂ ਉੱਪਰ, ਫਿਰ ਇਹੀ ਹਾਲਤ ਰਹੇਗੀ।
ਮੈਂ ਵੀ ਗੱਲ ਕਰ ਰਿਹਾ ਸੀ ਕਿ ਜਦੋਂ ਆਪਾਂ ਜਾਤ ਪਾਤ ਦੀ ਗੱਲ ਕਰਦੇ ਜਾਂ ਧਰਮ ਦੀ ਗੱਲ ਕਰਦੇ, ਕਦੋਂ ਸਿੱਖ ਵੀ ਜੇ ਕੈਬਨਿਟ ਸਰਕਾਰ ਬਣਾਉਣੀ ਆ ਮੰਤਰੀ ਕਿ ਮਜ਼੍ਹਬੀ ਸਿੱਖ ਭਾਈਚਾਰਾ, ਬਾਲਮੀਕੀ ਭਾਈਚਾਰਾ, ਕਿਸੇ ਨੇ ਬੰਦੇ ਨਹੀਂ ਚੁਣਨੇ ਹੈਗੇ।
ਹਾਂਜੀ, ਹਾਲਾਂਕਿ ਕਹਿੰਦੇ ਇਹ ਆ ਕਿ ਏਕਸ ਕੇ ਹਮ ਬਾਰਕ, ਅਸੀਂ ਇੱਕੋ ਹੀ ਜਗ੍ਹਾ ਤੋਂ ਆਏ ਹਾਂ, ਐਂਡ ਆਫ ਦਾ ਡੇ ਇੱਕੋ ਹੀ ਜਗ੍ਹਾ ਪੇਸ਼ੀ ਹੋਣੀ ਹੈ।
ਹਾਂਜੀ, ਏਕਸ ਕੇ ਹਮ ਬਾਰਕ ਹੈ, ਹੂੰ ਉਹ ਜਾਣਾ ਵੀ ਇੱਕੋ ਜਗ੍ਹਾ।
ਔਰ ਸਾਰੇ ਹੀ ਕਹਿ ਰਹੇ ਆ, ਬੰਦਾ ਬੰਦੇ ਦਾ ਪੁੱਤ ਬਣਦਾ ਹੀ ਨਹੀਂ। ਗੁਰੂ ਨਾਨਕ ਸਾਹਿਬ ਕਹਿ ਰਹੇ ਕਿ ਆਸਾਂ ਪਰਬਤ ਜੇਡੀਆਂ ਮੌਤ ਤਣਾਵਾਂ ਹੇਠ, ਤੇ ਡਿਜ਼ਾਇਰਸ ਨੂੰ ਖਤਮ ਕਰੋ। ਇਹ ਇੱਥੇ ਆ ਜਿਹੜਾ ਸਾਨੂੰ ਜਨਮ ਮਿਲਿਆ, ਇਹ ਤਾਂ ਇੱਕ ਐਗਜ਼ਾਮ ਹੈ। ਇਹਦੇ ਵਿੱਚੋਂ ਪਾਸ ਮਾਰਕਸ ਲਓਗੇ ਤੇ ਇੱਥੋਂ ਆ ਗੰਦ ਮੰਦ ਚੋਂ ਨਿਕਲੋਗੇ ਤੇ ਕਿਸੇ ਅੱਛੀ ਜਗ੍ਹਾ ਤੁਹਾਡਾ ਵਾਸ ਹੋਏਗਾ। ਤੇ ਲੋਕ ਇਸ ਗੱਲ ਨੂੰ ਸੀਰੀਅਸਲੀ ਲੈਂਦੇ ਹੀ ਨਹੀਂ। ਉਹ ਕਹਿੰਦੇ ਇੰਜੋਏ, ਉਹ ਕਹਿੰਦੇ ਖਰੇ ਉਹਦੇ 'ਤੇ ਬਖਸ਼ਿਸ਼ ਹੈ ਜਿਹਦੇ ਕੋਲ ਜ਼ਿਆਦਾ ਪੈਸਾ ਆ, ਜਿਹਦੇ ਤੋਂ ਜ਼ਿਆਦਾ ਸ਼ੋਹਰਤ ਹੈ। ਨਹੀਂ, ਬਖਸ਼ਿਸ਼ ਉਹਦੇ 'ਤੇ ਆ ਜਿਹਦੇ 'ਤੇ ਉਹ ਮਾਲਕ ਮਿਹਰਬਾਨ ਆ, ਉਹ ਮਾਲਕ।